ਕਿ ਸਾਡਾ ਪਿੰਡ ਪੱਤੇ ਨੰਗਰ ਐਸਐਲਐਸ ਇਹੀ ਸਮੱਸਿਆ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ ਪਹਿਲਾਂ ਉਹ 70 80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲਵਾਰਡ ਲੈਣ ਦੇ ਵਿੱਚੋਂ ਹੁੰਦਾ ਸੀ ਹੁਣ ਰੇਲਵਾਰ ਦੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਵਿਕਾਸ ਜਿਹੜਾ ਬੰਦ ਕਰ ਦਿੱਤਾ ਵੀਡੀਓ ਸਾਹਿਬ ਨੇ ਉਸ ਸਰਵੇਖ ਕੀਤਾ ਤੇ ਆਪਣਾ ਪੁਲੀਆਂ ਚਤਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅੱਧਾ ਕਿਲੋਮੀਟਰ ਲਾਹ ਥਾਂ ਪਟਿਆ ਹੋਏਗਾ ਉਹਦੇ ਬਾਦੋਂ ਕੁਝ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਤੇ ਟੈਂਕਰ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੋਈ ਅਸੀਂ ਥੋੜਾ ਬੋਦਾ ਵੇਖ ਰਹੇ ਹਾਂ ਕੋਈ ਟੱਕਾ ਮਲੋ ਕੋਈ ਕਿਸੇ ਢੰਗ तरीਕਾ ਨਾਲ ਹੋਰ ਜਿਹਦਾ ਕੋਈ ਥੋੜਾ ਬੋਦਾ ਪਰ ਮੰਨਣਾ ਕੋਈ ਹਾਲੇ ਤੱਕ ਲਾਭ ਨਹੀਂ ਇਲੈਕਸ਼ਨ ਕਮਿਸ਼ਨ ਦੇ ਦਾ ਤਾਂ ਅਮਤਾ ਕੋਈ ਕੰਮ ਨਹੀਂ ਚਾਲੂ ਕਰ ਸਕਦੇ। ਕਾਰਦਲ ਸ਼ੀਤ ਨੀਤਿਸ਼ ਕੁਮਾਰ ਦੀ ਮਾਤਾ ਪੱਤੇ ਨੰਗਲ ਧਾਰੀਵਾਲ ਸੇ ਆਈ ਆਂ। ਮੈਂ ਡੀਸੀ ਦਫਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਪੱਤੇ ਨੰਗਲ ਐਸਐਲਐਸ ਇੰਨੀ ਸਮस्या ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ। ਪਹਿਲੇ ਉਹ 70 80 ਸਾਲ ਤੋਂ ਲੈ ਕੇ ਅਗੇਨ ਨਿਕਾਸ ਰੇਲਵਾੜਲੇ ਅੰਤ ਵਿੱਚ ਪੈਂਦਾ ਸੀ ਹੁਣ ਰੇਲਵਾੜੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਰਹਿ ਰਹੇ ਆਪਣੇ ਸਿੱਖ ਬਰਾਦੀ ਦੇ ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲੱਗੇ ਉਹ ਸਾਡਾ ਪਾਣੀ ਨਿਕਾਸ ਨਹੀਂ ਹੋ ਜਾਂਦੇ ਚੰਗੇ ਭਲੇ ਪਾਪਾ ਪੁੱਟੀਆਂ ਸੀਵਰੇਜ ਪੈਣ ਲੱਗਿਆ ਪਰ ਉਹ ਕਹਿੰਦੇ ਨਹੀਂ ਪੈਣਦੇ ਮੇਰੀ ਬੇਨਤੀ ਹੈ ਕਿ ਮੇਰੀ ਸਮੱਸਿਆ ਹੱਲ ਕੀਤੀ ਜਾਵੇ ਦੂਸਰੀ ਗੱਲ ਮੇਰੇ ਬੇਟੇ ਦਾ ਸ਼ਹੀਦ ਦਾ ਘੇਤ ਬੜਿਆ ਉਹ ਵੀ ਪਾਣੀ 'ਚ ਡੁੱਬਿਆ ਗਿਆ ਬੇਸ਼ੱਕ ਚੱਲ ਕੇ ਮੇਰੇ ਨਾਲ ਚੱਕ ਕੇ ਦੇਖ ਲੋ ਹਾਂਜੀ ਕੀਤੀ ਸੀ ਵੀਡੀਓ ਸ਼ਿਕਾਇਤ ਵੀ ਉਹਨਾਂ ਨੇ ਵੀ ਸਾਡਾ ਕੁਝ ਨਹੀਂ ਕੀਤਾ ਮੇਰਾ ਨਾਮ ਡੇਵਿਡ ਮਸੀ ਆ ਪਿੰਡ ਫਤੇ ਨੰਗਲ ਤੋਂ ਆ ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਦੁਦਨ ਚੱਲਦਾ ਸੀ ਰੇਲਵੇ ਨੇ ਬੰਦ ਕਰ ਦਿੱਤਾ ਉਸਾਰੀ ਵਾਤੇ ਸਾਡਾ ਜਾਨੀ ਕਿ ਰਸਤਾ ਜਿਹੜਾ ਇਧਰੋਂ ਜਾਂਦਾ ਸੀ ਪਾਣੀ ਦਾ ਵੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਚੁਟਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅਧਾ ਕਿਲੋਮੀਟਰ ਲਾਲ ਥਾਂ ਪਟਿਆ ਹੋਏਗਾ ਉਹਦੇ ਬਾਦੋਂ ਕੁਛ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਉਹਦੇ ਲੈਟਰ ਸਾਡੇ ਕੋਲ ਪਈ ਆ 15 ਮਈ ਨੂੰ 6:33 ਵਜੇ ਡੀਸੀ ਸਾਹਿਬ ਨੂੰ ਇਹ ਲੈਟਰ ਭੌਂਦੇ ਆ ਠੀਕ ਹੈ ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੇ ਚੂਣ ਜਾਬਤਾਂ ਦੇ ਵਿੱਚ ਕਿਤੇ ਹਾੜਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਛੱਤ ਡਿੱਗਦੀ ਕੋਠਾ ਦੇ ਬਿਲਡਿੰਗਾਂ ਡੈਂਡੀਆਂ ਕੀ ਗੱਲ ਉਹ ਕੰਮ ਨਹੀਂ ਹੁੰਦੇ ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਫੁੱਟਰ ਕੇ ਲੈ ਕੇ ਚੱਲ ਕੇ ਚੱਲੋ ਜੀ ਉਹਨੇ ਪਾਈਪ ਪਾਉਣੇ ਸੀ ਉਹ ਗਲਤ ਆ ਉਹ ਸਹੀ ਆ ਬਿਲਕੁਲ ਪਰ ਸੁਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਡੀਸੀ ਦਫਤਰ ਆਏ ਆ ਅਸੀਂ ਇਹ ਕਾ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਹੈ ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ ਸੋ ਇਹ ਅਸੀਂ ਡੀਸੀ ਦੇ ਗਾੜੀ ਅੱਜ ਪੇਸ਼ ਹੋਏ ਆ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ ਮੇਰੇ ਮੋਹਤਪੇਰ ਪਿੰਡ ਦੇ ਬੰਦੇ ਵੀ ਸਾਰੇ ਆਏ ਆ ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸਿਆ ਆਪਣੇ ਦੁੱਖ ਤਕਲੀਫਾਂ ਕਿੱਦਣੋਂ ਨਹੀਂ ਲੰਘ ਰਹੇ ਆ ਭਾਜੀ ਮਹਾਮਾਰੀ ਫੈ ਰਹੀ ਆ ਡੇਂਗੂ ਹੋ ਰਿਹਾ ਆ ਮਲੇਰੀਆ ਆ ਇਹਨਾਂ ਦਾ ਪਾਣੀ ਆ ਸਾਡੇ ਚੜਿਆ ਕੋਈ ਉਹਦੀ ਸਾਰ ਨਹੀਂ ਲੈ ਰਿਆ ਅੱਜ 22 ਦਿਨ ਹੋ ਚੁਕੇ ਇਸ ਗੱਲ ਨੂੰ ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਤੋਂ 110 ਲੈ ਕੇ ਚੱਲੋ ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਸੀਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ ਮੇਨ ਜੀਟੀ ਰੋਡ ਸਰ ਬਸ ਇਹੀ ਸਾਡੀ ਬੇਨਤੀ ਆ ਭਾਜੀ ਤੁਸੀਂ ਦੱਸੋ ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ ਜੇ ਗੰਗਾ ਵਹਿੰਦੀ ਉੱਥੋਂ ਤੋਂ ਉਹਨੂੰ ਰਾਜ ਕੋਈ ਨੱਕਾ ਨਹੀਂ ਲਾਉਂਦਾ ਉਹ ਆਪਣੇ ਆਪ ਹੁੰਦੀ ਆ ਜੇ ਪਿੰਡਾਂ ਦਾ ਪਾਣੀ ਜਾਂਦਾ ਤਾਂ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ ਪਿੰਡਾਂ ਵਾਸਤੇ ਨਾਲੀਆਂ ਬਣਦੀਆਂ ਸੀਵਰ ਬਣ ਸ਼ਹਿਰਾਂ 'ਚ ਆ ਜਾਓ ਜੀ ਸ਼ਹਿਰਾਂ ਵਾਲੇ ਪਾਸੇ ਰਿਸਿਵਰ ਪਾਉਂਦਾ ਐਮਸੀ ਨੂੰ ਪਤਾ ਹੁੰਦਾ ਜਦ ਕਿ ਚੋਣ ਜਾਬਤਾ ਲੱਗੀਆਂ ਸਰਪੰਚ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ ਉਹਦੇ ਉੱਤੇ ਇੱਕ ਪ੍ਰਬੰਧਕ ਆ ਵੀਡੀਓ ਆ ਸੈਕਟਰੀ ਆ ਉਹ ਤਿੰਨ ਦਿਨ ਪਹਿਲਾਂ ਆਨ ਕੇ ਸਰਵੇ ਕਰਦੇ ਆ ਚੌਥੇ ਦਿਨ ਆਨ ਕੇ ਉਹ ਕੰਮ ਸ਼ੁਰੂ ਕਰਦੇ ਆ ਤੇ ਪਾਣੀ ਲੰਗਣਾ ਆਉਂਦੀ ਜਾਇਜ਼ ਹੈ ਕਿ ਨਜਾਇਜ਼ ਤੁਸੀਂ ਦੱਸੋ ਪੱਤਰਕਾਰੋ ਜੀ ਹਾਂਜੀ ਤੇ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ ਇੱਕ ਇਧਰ ਸਾਈਡ ਤੋਂ ਬਿਲਕੁਲ ਗਰੀਬ ਕੱਚੇ ਸਾਥ ਉਹਦੀ ਜੇ ਉਹ ਡਿੱਗ ਜੇਗਾ ਕੌਣ ਜ਼ਿੰਮੇਵਾਰ ਆ ਸੁੱਖੀ ਰੰਡਾਵਾ ਜ਼ਿੰਮੇਵਾਰ ਹੈ ਡੀਸੀ ਜ਼ਿੰਮੇਵਾਰ ਆ ਉਹਦੇ ਖਿਲਾਫ ਜੋ ਐਕਸ਼ਨ ਬੰਦ ਹੈ ਜੇ ਉਹ ਕੰਮ ਕਰ ਰਿਹਾ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵਾਲ ਨਹੀਂ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵਾਲ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣਗੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਬੰਦ ਕਰ ਦਿਓ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਜਾਇਬ ਵੀਡੀਓ ਨੇ ਜੋ ਕੰਮ ਕਰਦੇ ਸਹੀ ਕਰਦੇ ਆ ਸੁਖੀ ਰੰਧਾਵਾ ਗਲਤ ਕਰਦੇ ਆ ਸੁਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ ਜੇ ਅੱਜਕੱਲ੍ਹ ਕਿਸੇ ਦਾ ਘਰ ਟੇਕਦਾ ਅੱਜ ਘਰ ਉੱਥੋਂ ਫੱਟੇ ਨਿਕਲ ਕੇ ਕਿਸੇ ਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ ਹਾਈ ਕੋਰਟ 'ਚ ਜਾਾਂਗੇ ਸੁਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ ਮਦਨ ਸਿੰਘ ਫੱਟੇ ਨੰਗਾ ਚੋਣ ਜਾਬਤਾ ਜਿਹੜਾ ਲਾਗੂ ਹੁੰਦਾ ਵਾ ਉਹ ਕੁਝ ਕਾਨੂੰਨਾਂ ਤੇ ਲਾਗੂ ਹੁੰਦਾ ਨਾ ਕਿ ਜਿਹੜਾ ਪਬਲਿਕ ਨੂੰ ਤੰਗ ਕਰਨ ਵਾਸਤੇ ਲਾਗੂ ਹੁੰਦਾ ਵਾ ਇਹ ਕਰਕੇ ਸਾਡੀ ਰਿਕਵੈਸਟ ਵਾ ਕਿ ਉਹ ਜਿਹੜਾ ਨਾਲਾ ਪੁੱਟਿਆ ਜਾਵਾ ਪੁੱਟਣ ਦੇ ਬਾਵਜੂਦ ਕੁਝ ਬੰਦਿਆਂ ਨੇ ਜਿਹੜਾ ਉਹਨੂੰ ਬੰਦ ਕਰਾਇਆ ਗਿਆ ਵਾ ਉਹਦੇ ਤੇ ਅਸੀਂ ਫੇਰ ਅਪੀਲ ਕਰਨੇ ਆ ਇਹ ਜੜਾਵਾ ਇਹ ਸਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਅਗਰ ਨਾ ਬਣਿਆ ਤਾਂ ਸਾਨੂੰ ਮਜਬੂਰੀ ਕੋਈ ਨਾ ਕੋਈ ਹੋਰ ਤੋਂ ਵੱਧ ਸਟੈਪ ਜੜਾਵਾ ਚੁੱਕਣਾ ਪਏਗਾ ਹਾਂਜੀ ਅਸੀਂ ਸਾਰੇ ਨੂੰ ਅਪੀਲ ਕਰਦੇ ਆ ਵੀ ਇਹ ਸਾਡਾ ਕੰਮ ਜੜਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਕਿਉਂਕਿ ਬੱਚੇ ਸਾਡੇ ਜਿਹੜੇ ਸਕੂਲੀ ਜਾਂਦੇ ਆ ਛੋਟੇ ਛੋਟੇ ਆ ਤੇ ਬਾਕੀ ਪ੍ਰਸ਼ਾਤਾਂ ਦਾ ਟਾਈਮ ਆ ਔਰ ਤੇ ਮਲੇਰੀਆ ਡੇਂਗੂ ਇਹੋ ਜੀਆਂ ਆਮ ਬਿਮਾਰੀਆਂ ਫੈਲਵਾਲੀਆਂ ਗਵਰਨਮੈਂਟ ਖੁਦ ਕਹਿੰਦੀ ਆ ਵੀ ਇਹ ਬਿਮਾਰੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਇਹਨਾਂ ਤੋਂ ਬਚੋ ਸਾਫ਼-ਸੁੱਥਰੇ ਰਹੋ ਤੇ ਜਦ ਪਾਣੀ ਸਾਡੇ ਗੰਦੇ ਨਾਲੇ ਚੋਂ ਅਸੀਂ ਨੱਕੇ ਜਾਣਾ ਤੇ ਫਿਰ ਸਾਡੇ ਕਿੱਦਾਂ ਬਸ ਸਕਨੇ ਆ ਇਹ ਕਰਕੇ ਅਸੀਂ ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਨਿਆ ਵੀ ਸਾਡੀ ਇਹ ਜਿਹੜੀ ਆ ਮੰਗ ਜਿਹੜੀ ਹਾਂਜੀ ਹਾਂਜੀ ਵੀਡੀਓ ਨੇ ਸਾਰਾ ਚੱਕ ਕਰਕੇ ਔਰ ਕਲਰਕਾਂ ਨੇ ਚੈੱਕ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਜਿਹਦੇ ਚੋਂ ਡੇਢ ਕੇ ਕਿਲਾਜ ਮਲ ਘੜ ਤੋਂ ਘੜ ਤੇ ਚਲੋ ਤੇ 15-20 ਫੋਟ ਲਾ ਲੋ ਤੇ ਉਹ ਜਿਹੜਾ ਵਾ ਨਾਲਾ ਪੁੱਟਿਆ ਗਿਆ ਦਾ ਹੀ ਪੈਪ ਉਥੇ ਛੁੱਟੇ ਗਏ ਦਿਆ ਠੇਕਾ ਹੋ ਗਿਆ ਦਾ ਵਾ ਪਰ ਕੁਝ ਬੰਦਿਆਂ ਨੇ ਜਿਹੜਾ ਵਾ ਜਾਣ ਪੁੱਟ ਕੇ ਬੰਦ ਕਰਾਇਆ ਵਾ ਜਦ ਕਿ ਉਹ ਪਾਣੀ ਨਿਕਲਣਾ ਹੀ ਉਧਰ ਨੂੰ ਹੋਇਤੀ ਕੋਈ ਵੀ ਇਸ ਕਾਤੇ ਚੁਕੀ ਰੰਦਾਵਾ ਮੇਲ ਚੁਕੀ ਰੰਦਾਵਾ ਜਿਹੜਾ ਕੋਈ ਉਹ ਬੰਦਿਆਂ ਨਾਲ ਮਿਲ ਕੇ ਚੁਕੀ ਰੰਦਾਵੇ ਨੇ ਜਿਹੜਾ ਉਹ ਬੰਦ ਕਰਾਇਆ ਵਾ ਤਾਂ ਹੀ ਉਹ ਬੰਦ ਹੋਇਆ ਨਹੀਂ ਤਾਂ ਉਹਦੇ ਕੰਮ ਸ਼ੁਰੂ ਹੋ ਗਿਆ ਦਾ ਹੀ ਉਹ ਚੱਲਣ ਦਿਆ ਹੀ ਉਹ ਅੱਜ ਨੂੰ ਕੰਮ ਕਦੇ ਦਾ ਮੁੱਕ ਵੀ ਜਾਣਾ ਹੀ ਉਹ ਤੇ ਕੰਮ ਕੰਪਲੀਟ ਹੋ ਜਾਣਾ ਹੀ ਅਸੀਂ ਮੰਗ ਕਰਨੇ ਆ ਫੇਰ ਪ੍ਰਸ਼ਾਸਨ ਨੂੰ ਤੇ ਉਹ ਜਿਹੜਾ ਵਾ ਤੁਹਾਡਾ ਨਾਲਾ ਖੇਤੀ ਤੋਂ ਖੇਤੀ ਬੰਨਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਦੀ ਜੜੀ ਆ ਉਹ ਦੀ ਸਿਹਤ ਕੰਮ ਦੀ ਜਿਹੜੀ ਕਾਮਯਾਬ ਰਹੇ ਕਿਉਂਕਿ ਮਛਰ ਦਾ ਕੰਮਾ ਮਲੇਰੀਆ ਦਾ ਕੰਮਾ ਇਹ ਇਹ ਹੀ ਡਿਮਾਂਡ ਕਰਨੇ ਆ ਮਲਕਾ ਪਿੰਡ ਫਤੇ ਨੰਗਲ ਤਾਰੀਵਾਲ ਤੋਂ ਅਸੀਂ ਔਰ ਅਸੀਂ ਆਪਣੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਆ ਸਾਰੇ ਪਿੰਡ ਵਾਸੀ ਔਰ ਥੋੜੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ ਜਿਸ ਦੇ ਕਾਰਨ ਸਾਡਾ ਕੰਮ ਉਧਰ ਸਟਾਰਟ ਹੋ ਗਿਆ ਸੀ ਔਰ ਕੁਝ ਬੰਦਿਆਂ ਦੇ ਕਾਰਨ ਔਰ ਸੁਖੀ ਰੰਧਾਵਾ ਦੇ ਕਾਰਨ ਉਹਨਾਂ ਨੇ ਮਿਲ ਕੇ ਉਸ ਕੰਮ ਨੂੰ ਰੁਕਾਵਟ ਪਾਈ ਹੈਗੀ ਆ ਔਰ ਅਸੀਂ ਅੱਜ ਇੱਥੇ ਗੁਜਾਰਿਸ਼ ਲੈ ਕੇ ਆਏ ਆ ਕਿ ਸਾਡਾ ਕੰਮ ਜੋ ਹੈ ਉਹ ਫਿਰ ਤੋਂ ਉਧਰ ਤੋਂ ਸਟਾਰਟ ਕੀਤਾ ਜਾਏ ਕੰਮ ਰਗਵਾਉਣ ਵਾਲਾ ਨਹੀਂ ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾ ਵਿੱਚ ਇੱਕ ਮੇਨ ਮੁੱਦਾ ਰੱਖਿਆ ਕਿ ਉਹ ਸਾਡਾ ਗੁਰਦੁਆਰਾ ਸਾਹਿਬ ਡੁੱਬ ਰਿਹਾ ਜੋ ਕਿ ਬਿਲਕੁਲ ਸਹੀ ਗੱਲ ਨਹੀਂ ਹੈਗੀ ਅਸੀਂ ਵੀ ਚਰਚਾ ਆ ਰਹੇ ਹਾਂ ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ ਸਾਡੇ ਬੱਚੇ ਸਕੂਲ ਜਾ ਰਹੇ ਨੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ ਉਹ ਜਿਸ ਕਾਰਨ ਕਾਫੀ ਬਿਮਾਰੀਆਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈ ਸਕਦਾ ਹੈ ਸਹੀ ਵੀ ਭਾਈ ਦਿਨ ਹੋ ਗਏ ਨੇ ਪਾਣੀ ਦਿਨ ਹੋ ਗਿਆ ਜੀ ਇੰਨਾ ਮੱਛਰ ਫੈਲ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜਲਦ ਤੋਂ ਜਲ ਔਰ ਸਾਨੂੰ ਉਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ ਜਿਹੜੇ ਐਗਜ਼ਾਮਸ ਹੋਰੇ ਪੜਵੀ ਨਹੀਂ ਸਕਦੇ ਇਨਾ ਮੱਛਰ ਫੈਲ ਚੁੱਕਿਆ ਉਥੇ ਵਿੱਚੋਂ ਦੀ ਸਾਡੇ ਨੰਗ ਨੰਗੇ ਸਾਡੇ ਪੈਰ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਆ ਸਕੂਲ ਚ ਜਾਂਚੇ ਸਾਨੂੰ ਸਕੂਲ ਜਾਂਚੇ ਬੱਚਿਆਂ ਨੂੰ ਕਿੱਥੋਂ ਨਾ ਪਹੁੰਚਦਾ ਚੁੱਕੇ ਹੀ ਸਾਨੂੰ ਲੈ ਕੇ ਅਰਲੀ ਮਾਰਨਿੰਗ ਬੱਚੇ ਸਕੂਲ ਜਾਂਦੇ ਇੰਨੀ ਜ਼ਿਆਦਾ ਦਿੱਕਤ ਹੈਗੀ ਆ ਦੇਖੋ ਪਾਣੀ ਦਾ ਯੂਜ਼ ਤਾਂ ਸਾਰਿਆਂ ਨੇ ਕਰਨੇ ਕਰਨਾ ਹੈ ਇਨਾ ਗੰਦਾ ਪਾਣੀ ਰੁੱਕ ਵੀ ਨਹੀਂ ਸਕਦਾ ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ ਖਾਸ ਕਰ ਛੋਟੇ ਬੱਚਿਆਂ ਨੂੰ ਦਿੱਕਤ ਆ ਬਜ਼ੁਰਗਾਂ ਨੂੰ ਦਿੱਕਤ ਆ ਉਥੇ ਦੋ ਤਿੰਨ ਜਾਣੇ ਉਥੇ ਡਿੱਗ ਵੀ ਚੁੱਕੇ ਨੇ ਪਾਣੀ ਦੇ ਵਿੱਚ ਸੋ ਜੇਬ ਤੱਕ ਹਾਂਜੀ ਕਿਤੇ ਸਾਡੇ ਇਸ ਘਾਰੇ ਸੁੰਡੀਆਂ ਇੰਨੀਆਂ ਚੱਲ ਚੱਲ ਕੇ ਆ ਰਹੀਆਂ ਗੰਦੀਆਂ ਬਹੁਤ ਜ਼ਿਆਦਾ ਮੁਸ਼ਕਲ ਹੈ ਸਾਡਾ ਕੋਈ ਨਾ ਕੋਈ ਹੱਲ ਕੀਤਾ ਪਰ ਤੁਸੀਂ ਵੀ ਸਮਝ ਸਕਦੇ ਹੋ ਅਗਰ ਪਾਣੀ ਇਕੱਠਾ ਛਾਰਦੇ ਨਹੀਂ ਰਹਿ ਜਾਂਦਾ ਹੈ ਤੇ ਕਿੰਨੀ ਜ਼ਿਆਦਾ ਉੱਥੇ ਸਮੈਲ ਫੈਲ ਜਾਂਦੀ ਹੈ ਬਹੁਤ ਹਾਂਜੀ ਮੈਂ ਸੰਤੋਖ ਸਿੰਘ ਬੀਡੀਪੀ ਉਤਾਰੀਵਾਲ ਤੇ ਜੋ ਤੁਸੀਂ ਬੱਤ ਨਗਰ ਦੇ ਸਬੰਧ ਵਿੱਚ ਕੁਐਸਚਨ ਕੀਤਾ ਹੈ ਉਹਦੇ ਸਬੰਧ ਵਿੱਚ ਇਹ ਹੈ ਕਿ ਉਹ ਪਹਿਲਾਂ ਪਾਣੀ ਉਹਦਾ ਜਿਹੜਾ ਇਹ ਰੇਲਵੇ ਦੀ ਪਾੜੀ ਦੇ ਨਾਲ ਪੈ ਰਿਆ ਸੀ ਤੇ ਉਹ ਹੁਣ ਰਿਲੇਵ ਡਿਪਾਰਟਮੈਂਟ ਨੇ ਡਬਲ ਲਾਈਨ ਕੰਮ ਨਹੀਂ ਪੜੀ ਤੇ ਬੰਦ ਰੋਕਾ ਕਰਨਾ ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਸਾਡਾ ਜਿਹਨੂੰ ਪਾਣੀ ਦਾ ਨਿਕਾਸ ਹੋ ਰਿਹਾ ਸੀ ਉਹ ਪਾਣੀ ਜੇ ਸੀ ਵੀ ਨਾ ਬੰਦ ਕਰਤਾ ਸੀ ਉਹ ਜਿਹਨੂੰ ਪਾਣੀ ਬੰਦ ਹੋ ਗਿਆ ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ ਗਲੀਆਂ ਦੀ ਨਵੇਂ ਗਲੀਆਂ ਤੋਂ ਨਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ ਬੱਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ ਉਹਦੇ ਸਮਾਂ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਾਫਾ ਸਟ੍ਰੀਮਰ ਲਵਾ ਕੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੋਈ ਅਸੀਂ ਥੋੜਾ ਬੋਧਾ ਵੇਖ ਰਹੇ ਹਾਂ ਕੋਈ ਕੱਚਾ ਮਲੋ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜਾ ਬੋਗਾ ਪਰ ਮੰਨਣਾ ਕੋਈ ਹਾਲੇ ਦਾ ਲਾਭ ਜਵੇ ਇਲੈਕਸ਼ਨ ਕਮਿਸ਼ਨ ਦੇ ਦਾ ਤਮ ਤਾਂ ਕੋਈ ਕੰਮ ਨਹੀਂ ਚਾਲੂ ਕਰ ਸਕਦੇ ਅਸੀਂ ਚਾਹੁੰਦੇ ਕੋਈ ਨਾ ਕੋ ਪਾਣੀ ਦਾ ਕੋਈ ਹੱਲ ਹੋ ਜਾਂਦਾ ਉਹਦੇ ਕਰਕੇ ਥੋੜਾ ਬੋਧਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੂਟ ਬੋਟਵਾ ਮਰਵਾ ਕੇ ਤੇ ਥੋੜਾ ਬੋਧਾ ਪਾਣੀ ਦਾ ਨਿਕਾਸ ਕੇ ਪਾਸੇ ਨੂੰ ਕਰ ਲਈ ਜਾਂ ਜੋ ਵੀ ਇੱਥੇ ਬਿਮਾਰੀਆਂ ਫੈਲਣ ਦਾ ਖਾਸ਼ਾ ਉਹ ਨਾ ਫੈਲੇ ਤੇ ਇਸ ਵੰਦ ਵਈ ਸ਼ੁਰੂ ਕਰ ਲਗੇ ਪਰ ਉਹ ਗ੍ਰਾਮ ਕੁਝ ਗ੍ਰਾਮ ਪੰਚਾਇਤ ਦੇ ਮੌਜੂਦ ਬੰਦਿਆਂ ਨੇ ਬਾਅਦ ਚ ਉਥੇ ਕੋਈ politically issue ਬਣ ਗਿਆ ਉਹਨਾਂ ਬੰਦ ਕਰਵਾਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਦਾ ਤਹਿਤ ਅਮਤਾਬ ਜੋ ਹੈ ਕਾਂ ਅਸੀਂ ਉਹਦਾ ਕਰਵਾਦਾਂਗੇ ਆਰ ਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ ਉਹਦੇ ਸਵੰਦ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲਵਾ ਦਾ ਤਹਿਤ ਅਮਤਾਬ ਕੇ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤੇ ਉਥੇ ਪਾਣੀ ਬ੍ਰੇਕ ਹੋਇਆ ਪਾਣੀ ਦਾ ਕਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਦੌਰ ਤੇ ਹੱਲ ਕਰ ਰਹੇ ਹਾਂ ਪਰਮਨੈਂਟ ਜਿਹੜਾ ਕੰਮ ਹੈ ਲੈ ਕੇ ਮਨੋ ਚੋਣ ਜਾਬਤ ਤੋਂ ਬਾਅਦ ਹੀ ਕੀਤਾ ਜਾਊਗਾ ਉਹ ਸੀਵਰੇਜ ਪੈਣਾ ਆ ਉਹਦਾ ਐਸਟੀਮੇਟ 7-800 ਫੁੱਟ ਦਾ ਹੈਗਾ ਉਹ ਗਾਂ ਫਿਰ ਛੱਪੜ ਦੇ ਵਿੱਚ ਜਾਣਾ ਹੈ ਜੀ ਉਹ ਲੰਮਾ ਪ੍ਰੋਸੀਜਰ ਆ ਹੁਣ ਜੋ ਮੋਕ ਮਨ ਲੋ ਪਾਣੀ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਾਸਤੇ ਜਿਹੜਾ ਏ ਥੋੜਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ ਕੋਈ ਟੈਂਕਰ ਲਵਾ ਕੇ ਕਢਵਾਇਆ ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਇਸ ਕਰਕੇ ਉਹ ਨੂੰ ਗਲੇ ਨੂੰ ਥੋੜਾ ਜਿਹਾ ਪਾਣੀ ਕੱਟ ਕਰਕੇ ਸਾਫ ਕਰਵਾ ਕੇ ਕਰਨ ਸਾਫ ਕਰਵਾਤੀ ਐ ਉਸ ਤੋਂ ਬਾਅਦ ਉਹਨਾਂ ਮਨ ਲੋ ਮਨ ਲੋ ਕੁਝ ਪੋਲਿਟੀਕਲ ਮੁੱਦਾ ਉਨ ਕਰਕੇ ਮਨ ਲੋ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ ਸਰ ਕਿੰਨੇ ਸ਼ਿਕਾਇਤ ਕੀਤੀ ਤੁਹਾਡੀ ਮਨ ਲੋ ਸਾਡੀ ਜੇ ਸ਼ਿਕਾਇਤ ਜਿਹੜੀ ਆ ਅਸੀਂ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾ ਸੁਖਸਿੰਦਰ ਸਿੰਘ ਜੀ ਰੰਧਾਵਾ ਸਾਹਿਬ ਮੰਨਵਾ ਲੋ ਕਿਤੀਏ ਜੀ ਸਰ ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਤਾਂ ਚੱਲ ਰਿਹਾ ਵਾ ਜੇ ਕਿ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ ਤੇ ਕੀ ਮਤਲਬ ਸਰਕਾਰ ਜਿਹੜੀ ਆ ਉਹ ਕਿ ਇਹ ਦੀ ਗਰੀਬ ਦਾ ਕੋਈ ਹੱਲ ਹੀ ਨਹੀਂ ਕਰ ਸਕਿਆ ਕਿ ਜੇ ਪਹਿਲਾਂ ਚੋਣ ਜਾਤੇ ਨੂੰ ਦੇਖਿਆ ਜਾਊਗਾ ਸਰ ਨਹੀਂ ਕਿਉਂਕਿ ਇਹ ਮੁੱਦਾ ਜਿਹੜਾ ਵਾ ਸਰ ਇਹ ਜੁੜਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਆ ਮੈਂ ਬੜ ਨਾ 100% ਸਹਿਮਤ ਹਾਂ ਅਸੀਂ ਵੇਖੋ ਜੀ ਜੋ ਹੀ ਹੈ ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੇ ਉਹਨਾਂ ਦਾ ਰਾਈਟ ਹੈ ਬਾਕੀ ਜੋ ਅਸੀਂ ਪਬਲਿਕ ਦੇ ਮਤਲਬ ਪੱਖ ਨੂੰ ਮਲਮੋਕ ਰੱਖਦੇ ਹੋਏ ਪ੍ਰੋਬਲਮ ਨੂੰ ਮੋਕ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਗਾਹ ਵੀ ਕਰਾਂਗੇ